ਬੰਦੇ ਵੀ ਸੀਗੇ ਕੁਝ?
ਦੇਖੋ, ਬੰਦੇ ਉੱਥੇ ਪੰਜਾਹ ਬੰਦੇ ਉੱਥੇ ਇੱਕ ਫਲੱਡ ਗੇਟ ਨੂੰ ਓਪਨ ਦੀ ਕੋਸ਼ਿਸ਼ ਕਰ ਰਹੇ ਸੀ, ਜਿੱਥੇ ਉੱਥੇ ਡੈਮੇਜ ਹੋਈ ਸੀਗੀ, ਜਿਹਦੇ ਕਰਕੇ ਉਹ ਟਰੈਪ ਹੋ ਗਏ ਤੇ ਰੈਸਕਿਊ ਆਪਰੇਸ਼ਨ ਔਨ ਹੈਗਾ ਤੇ ਪੰਜਾਹ ਬੰਦੇ ਉੱਥੇ ਟੋਟਲ ਫਸੇ ਹੋਏ ਸੀਗੇ। ਇੱਕ ਸੌਟੀ ਲੱਗ ਗਈ ਹੈਗੀ ਹੈ ਹੈਲੀਕਾਪਟਰ ਦੀ, ਉਹਦੇ ਵਿੱਚੋਂ ਕਾਫੀ ਬੰਦੇ ਲੈ ਗਏ ਨੇ ਤੇ ਦੂਜੀ ਸੌਟੀ ਹੁਣੇ ਹੀ ਲੱਗਣ ਲੱਗੀ ਹੈ। ਹੁਣੇ very very soon everyone will be rescued.
ਕੋਈ ਕੈਜੂਅਲਟੀ ਵੀ ਹੋਈ ਸਰ?
ਦੇਖੋ, ਇਹਦੇ ਬਾਰੇ ਇੱਕ ਵਾਰੀ ਰੈਸਕਿਊ ਆਪਰੇਸ਼ਨ ਮੁਕੰਮਲ ਹੋ ਜਾਏ, ਫਿਰ ਮੈਂ ਇਹਦੇ ਬਾਰੇ ਕੁਝ।
ਔਰ ਸਰ, ਉਹਦਾ ਸਥਿਤੀ ਕੀ ਹੈ ਇਸ ਵੇਲੇ, ਜੇ ਪਿੱਛੇ ਦੀ ਗੱਲ ਕਰੀਏ ਜਾਂ ਕਿਵੇਂ ਦੀ ਰਿਪੋਰਟ ਆ ਰਹੀ ਹੈ?
ਦੇਖੋ, ਜਿੰਨਾ ਪਾਣੀ ਦਾ ਹੈਗਾ, ਅੱਜ ਥੋੜਾ ਜਿਹਾ ਵੀਹ ਕਿਊਸੈਕਸ ਘੱਟ ਹੋਇਆ ਸੀ, but we need to be watchful because ਬਾਰਿਸ਼ ਦਾ ਸੀਜ਼ਨ ਹਜੇ ਵੀ ਹੈਗਾ ਤੇ ਹਜੇ ਆਪਾਂ ਅਗਲੇ ਹਫਤਾ ਤੱਕ ਆਪਾਂ ਬਹੁਤ ਕਲੋਜ਼ਲੀ ਇਸ ਨੂੰ ਵਾਚ ਕਰਾਂਗੇ ਤੇ ਸਾਡੀ ਜਿਹੜੀ ਵੀ ਐਕਟੀਵਿਟੀਜ਼ ਨੇ, ਅ, ਜਿਹੜੇ ਜਿਹੜੇ ਪਿੰਡ ਐਟ ਥ੍ਰੈਟ ਹੈਗੇ ਨੇ ਨਦੀਆਂ ਦੇ ਨਾਲ, ਭਾਵੇਂ ਰਾ- ਰਾਵੀ ਦੇ ਨਾਲ ਹੋਣ, ਭਾਵੇਂ ਉਜ ਦੇ ਨਾਲ ਹੋਣ, ਉਹ ਸਾਰਿਆਂ ਦੇ ਵਿੱਚ ਟੀਮਾਂ ਨੇ ਜਾ ਜਾ ਕੇ ਅਨਾਉਂਸਮੈਂਟਸ ਕੀਤੀਆਂ ਨੇ। ਮੈਜੋਰਿਟੀ ਪਿੰਡਾਂ 'ਚ ਆਪਾਂ ਲੋਕਾਂ ਨੂੰ ਕਿਹਾ ਹੈਗਾ ਕਿ ਉਹ ਨਹੀਂ ਛੱਡ ਦੇਣ ਤੇ ਫਿਰ ਵੀ ਜਿਹੜਾ ਕੋਈ ਉੱਥੇ ਫਸਿਆ ਰਹਿ ਜਾਂਦਾ ਹੈ, ਉੱਥੇ ਅਸੀਂ ਰੈਸਕਿਊ ਆਪਰੇਸ਼ਨ ਚਲਾਇਆ ਹੈ। ਸਾਡੇ ਕੋਲ ਐਨਡੀਆਰਐਫ ਦੀ ਟੀਮਾਂ ਨੇ, ਸਾਡੇ ਕੋਲ ਏਅਰ ਫੋਰਸ ਦੀ ਟੀਮ ਹੈਗੀ ਹੈ, ਸਾਡੇ ਕੋਲ ਆਰਮੀ ਦੀ ਹੈਗੀ ਹੈ ਤੇ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ, ਮੇਰੀ ਬੇਨਤੀ ਹੈ ਸਾਰੇ ਹੈਲਪਲਾਈਨ ਨੰਬਰ ਪਲੀਜ਼ ਉਹਨੂੰ ਤੁਸੀਂ ਕਾਲ ਕਰੋ ਜੇ ਤੁਹਾਨੂੰ ਕੋਈ ਵੀ ਇਸ਼ੂ ਆਂਦਾ ਹੈ, ਕਿਤੇ ਕੋਈ ਟਰੈਪਡ ਹੈਗਾ ਜਾਂ ਕਿਸੇ ਨੂੰ ਕਿਤੇ ਰਾਸ਼ਨ ਦੀ ਜ਼ਰੂਰਤ ਹੈ ਜਾਂ ਕੋਈ ਬਿਮਾਰ ਹੋ ਗਿਆ ਇਹੋ ਜਿਹੇ ਇਲਾਕੇ 'ਚ ਜਿੱਥੇ ਉਹ ਬਾਹਰ ਨਹੀਂ ਨਿਕਲ ਪਾ ਰਿਹਾ, ਸਾਨੂੰ ਉਹਦੇ ਬਾਰੇ ਦੱਸੋ, ਇਮੀਡੀਏਟਲੀ ਅਸੀਂ ਉੱਤੇ ਕਾਰਵਾਈ ਕਰਾਂਗੇ। ਇੱਕ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ, ਜਿਹੜਾ ਸਾਡਾ ਹੈਲਪਲਾਈਨ ਨੰਬਰ ਹੈ ਉਹਦਾ ਜ਼ਰੂਰ ਸਾਰੇ ਯੂਜ਼ ਕਰੋ, ਕਿਉਂਕਿ ਉਹਦੇ ਰਾਹੀਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਅਸੀਂ ਜਲਦ ਤੋਂ ਜਲਦ ਉਸ ਤੇ ਉਸ ਤੇ ਐਕਟ ਕਰਦੇ ਹਾਂ।
ਸਰ, ਜਿਹੜਾ ਕੰਟਰੋਲ ਨੰਬਰ ਜਿਹੜਾ ਤੁਸੀਂ ਦਿੱਤਾ ਹੋਇਆ, ਲੈਂਡਲਾਈਨ ਨੰਬਰ ਹੈ, ਕਈ ਲੋਕਾਂ ਦਾ ਕਹਿਣਾ ਵੀ ਉਹਦੇ ਉੱਤੇ ਜਦੋਂ
ਇੱਕ ਮੋਬਾਈਲ ਨੰਬਰ ਵੀ ਦਿੱਤਾ ਹੋਇਆ ਹੈ, ਇੱਕ ਮੋਬਾਈਲ ਨੰਬਰ ਵੀ ਦਿੱਤਾ ਹੈ ਅਸੀਂ। ਦੋ ਨੰਬਰਸ ਨੇ, ਉਹਨਾਂ ਚੋਂ ਕਿਸੇ ਤੇ ਵੀ ਤੁਸੀਂ ਕਾਲ ਕਰ ਲਓ, ਚੌਵੀ ਸੱਤ ਉਹ ਨੰਬਰਸ ਆਪਰੇਸ਼ਨਲ ਨੇ। ਰਾਤੀ ਤਿੰਨ ਵਜੇ, ਚਾਰ ਵਜੇ ਤੁਹਾਨੂੰ ਕਦੇ ਵੀ ਇਸ਼ੂ ਆਂਦਾ ਹੈ, ਇਮੀਡੀਏਟਲੀ ਆਪਾਂ ਰਿਸਪੌਂਡ ਕਰਾਂਗੇ ਉਸ ਤੇ। ਠੀਕ ਹੈ।
ਦੇਖੋ, ਇਦਾਂ ਦੇ ਜਦੋਂ ਨੈਚੁਰਲ ਕਲੈਮਿਟੀ ਹੁੰਦੀ ਹੈ, ਇਹ ਚੀਜ਼ਾਂ ਐਕਸਪੈਕਟਡ ਹੁੰਦੀਆਂ ਨੇ। ਕੁਝ ਸਾਡੇ ਗਵਰਨਮੈਂਟ EMPLOYEES ਫਸ ਗਏ ਸੀਗੇ ਪੰਜਾਹ ਪਲੱਸ, ਉਹਨਾਂ ਚੋਂ ਇੱਕ ਬੰਦੇ ਦੀ ਡੈਥ ਹੋ ਗਈ। ਨੈਚੁਰਲੀ ਬੜਾ ਗਲਤ ਹੋਇਆ ਔਰ ਮੈਂ as a part of the family ਮੈਂ ਕੰਡੈਮ ਕਰਦਾ ਇਹਨੂੰ। ਉਸ ਪਰਿਵਾਰ ਦੇ ਵਾਸਤੇ ਪੂਰੀ ਹਮਦਰਦੀ ਹੈ। ਰੱਬ ਨੂੰ ਬੇਨਤੀ ਕਰਾਂਗਾ ਕਿ ਉਹ ਪਰਿਵਾਰ ਨੂੰ ਹਿੰਮਤ ਦੇ ਇਸ ਦੁੱਖ ਤੋਂ ਬਾਹਰ ਨਿਕਲਣ ਦੀ। ਔਰ ਮੈਂ ਡੀਸੀ ਸਾਹਿਬ ਨੂੰ ਹੁਣੇ ਗੱਲ ਕੀਤੀ ਇੱਕ ਮਿੰਟ ਪਹਿਲੇ ਕਿ ਉਸ ਬੱਚੇ ਨੂੰ ਜਿਹੜਾ ਉਹਦਾ ਇਮੀਡੀਏਟ ਘਰ ਦਾ ਸੈਕਿੰਡ ਇਨ ਕਮਾਂਡ ਹੈ, ਉਹਨੂੰ ਨੌਕਰੀ ਦਿੱਤੀ ਜਾਏ। ਉਹ ਡੀਸੀ ਸਾਹਿਬ ਨੇ ਅਸ਼ੋਰ ਕੀਤਾ ਕਿ ਇਮੀਡੀਏਟਲੀ ਉਹਨੂੰ ਕਾਰਪੋਰੇਸ਼ਨ 'ਚ ਕੰਮ ਕੱਲ੍ਹ ਤੋਂ ਦੇ ਦਿਆਂਗੇ ਆਪਾਂ, ਲੇਕਿਨ ਗਵਰਨਮੈਂਟ ਦੀ ਜਿਹੜੀ ਪੱਕਾ ਇੰਪਲੋਇਮੈਂਟ ਹੋਏਗੀ, ਇਹਦੇ ਬਾਅਦ 'ਚ ਹੋਏਗੀ। ਅਹ ਦੂਸਰਾ ਸਭ ਤੋਂ ਵੱਡੀ ਗੱਲ ਮੈਂ ਦੱਸ- ਇਹ ਕੋਈ ਅਹ, ਸਾਡੇ ਮਾਧੋਪੁਰ ਜਾਂ ਪਠਾਨਕੋਟ ਡਿਸਟ੍ਰਿਕਟ 'ਚ ਨਹੀਂ ਹੈਗਾ, ਪੂਰੇ ਹਿੰਦੁਸਤਾਨ 'ਚ ਹੋ ਰਿਹਾ। ਆਪ ਦੇਖੋ ਨਾ ਕੀ ਹਾਲ ਹੈ ਸਾਡੇ ਹਿਮਾਚਲ ਪ੍ਰਦੇਸ਼ ਦਾ, ਤੁਸੀਂ ਦੇਖਿਆ ਹੋਣਾ।
ਇੰਨੀ ਬਰਬਾਦੀ ਹੋਈ ਹੈ ਕਿ ਆਉਣ ਵਾਲੇ ਪੰਦਰਾਂ ਵੀਹ ਸਾਲ ਵੀ ਅਗਰ ਸੋਚਣ ਤੇ ਉਹ ਰਿਪੇਅਰ ਨਹੀਂ ਹੋ ਪਾ ਰਹੀ। ਮੈਂ ਜੰਮੂ ਕਸ਼ਮੀਰ ਦਾ ਵੀ ਉਹ ਹਾਲ ਹੈਗਾ। ਔਰ ਅੱਜ ਮੈਂ ਅਹ, ਸਾਡੇ ਅਹ, ਪਿੱਛੇ ਮ- ਮਕੌੜਾ ਪੱਤਨ ਦੇ ਪਾਰ ਪਿੰਡ ਨੇ ਗਿਆਰਾਂ ਬਾਰਾਂ ਪਿੰਡ, ਉੱਥੇ ਅਸੀਂ ਜਾ ਕੇ ਆਏ ਹਾਂ। ਹਾਲਾਤ ਬਹੁਤ ਖਰਾਬ ਨੇ, ਪੰਦਰਾਂ ਪੰਦਰਾਂ ਵੀਹ ਫੁੱਟ ਦਾ ਪਾਣੀ ਚੜਿਆ ਹੋਇਆ। ਬਟ ਮੈਨੂੰ ਬੜੀ ਖੁਸ਼ੀ ਦੀ ਗੱਲ ਇਹ ਹੈਗੀ ਹੈ ਕਿ ਆਮ ਆਦਮੀ ਪਾਰਟੀ ਦੇ ਸਾਡੇ ਬਹੁਤ ਹੀ ਆਦਰਨੀय ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਕਮਾਲ ਕਰ ਦਿੱਤਾ ਹੈ ਕਿ ਉਹ ਆਏ, ਪਬਲਿਕ ਵਿੱਚ ਵਿਚਰੇ, ਲੋਕਾਂ ਦੀਆਂ ਦੁੱਖ ਤੇ ਤਕਲੀਫਾਂ ਜਿਹੜੀਆਂ ਉਹ ਸੁਣੀਆਂ। ਲੇਕਿਨ ਜਾਂਦੀ ਹੋਈ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਰੈਸਕਿਊ ਵਾਸਤੇ ਹੈਲੀਕਾਪਟਰ ਦੀ ਜ਼ਰੂਰਤ ਹੈਗੀ ਹੈ, ਪਹਿਲਾ ਚੀਫ ਮਿਨਿਸਟਰ ਹੋਏਗਾ ਜਿਨੇ ਆਪਣਾ ਹੈਲੀਕਾਪਟਰ ਉੱਥੇ ਛੱਡਿਆ ਹੈ ਔਰ ਗੱਡੀ ਫੜੀ ਹੈ ਔਰ ਨਿਕਲ ਗਏ ਆਪਣੇ ਕਾਰ ਵਿੱਚ ਅ, ਅੰਮ੍ਰਿਤਸਰ ਵਾਸਤੇ ਕਿ ਜਿੱਥੇ ਮੇਰਾ ਹੈਲੀਕਾਪਟਰ ਚਾਹੀਦਾ ਰੈਸਕਿਊ ਕਰਨ ਵਾਸਤੇ, ਜਿੱਥੇ ਕਿਤੇ ਅ, ਸਮੱਗਰੀ ਭੇਜਣੀ ਹੈ ਬਚਾਉਣ ਵਾਸਤੇ ਲੋਕਾਂ ਨੂੰ, ਪਲੀਜ਼ ਯੂਜ਼ it, ਇਹ ਤੁਹਾਡਾ ਹੈਲੀਕਾਪਟਰ ਤੁਸੀਂ ਯੂਜ਼ ਕਰੋ। ਮੈਂ ਕਹਿ ਰਿਹਾ ਆਮ ਆਦਮੀ ਪਾਰਟੀ ਨੂੰ ਔਰ ਸਾਰੇ ਵਰਕਰਾਂ ਨੂੰ ਸਾਡੇ ਆਨਰੇਬਲ ਚੀਫ ਮਿਨਿਸਟਰ ਦੇ ਦੇਖ ਕੇ ਪੂਰੀ ਜਿੰਨੀ ਮਦਦ ਅਸੀਂ ਆਪਣੀ ਪਬਲਿਕ ਦੀ ਕਰ ਸਕਦੇ ਹਾਂ, ਕਰਨੀ ਚਾਹੀਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਸਾਰੀ ਪਿਛਲੇ ਚਾਰ ਦਿਨ ਤੋਂ ਆਪਣੇ ਪਜਾਮੇ ਕੁਰਤੇ ਖੋਲ ਕੇ, ਸਾਰੇ ਮੰਤਰੀ ਹੋਣ, ਕੋਈ ਹੋਣ, ਸਾਰੀ ਦੁਨੀਆ ਦੀ ਸੇਵਾ ਵਿੱਚ ਲੱਗੀ ਹੋਈ ਹੈ ਤੇ ਮੇਰਾ ਨਹੀਂ ਖਿਆਲ ਹੈ ਕੋਈ ਚੀਜ਼ ਬਾਕੀ ਰਹਿ ਗਈ ਹੈ। ਹਾਂ, ਲੋਕਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਅਸੀਂ ਤੁਹਾਡੇ ਨਾਲ ਹਾਂ, ਥੋੜ੍ਹਾ ਜਿਹਾ ਧੀਰਜ ਰੱਖਿਓ, ਥੋੜ੍ਹਾ ਜਿਹੀ ਹਿੰਮਤ ਰੱਖੋ, ਅਸੀਂ ਤੁਹਾਨੂੰ ਸਾਰੀ ਜੋ ਵੀ ਗੌਰਮਿੰਟ ਤਰਫੋਂ ਸਪੋਰਟ ਹੋਏਗੀ ਦਿਆਂਗੇ। ਧੰਨਵਾਦ।